ਤਕਰੀਬਨ 6:30 ਵਜੇ ਉੱਧਰ ਪਿੰਡੋਂ ਆਈ ਜਾਂਦੇ ਸੀ ਮੈਂ ਤੇ ਮੇਰਾ ਦੋਸਤ। ਇੱਕ ਮੁੰਡਾ ਸਾਨੂੰ ਸ਼ੱਕੀ ਆਧਾਰ ਤੇ ਲੱਗਿਆ ਵੀ ਕੁਛ ਕਰੀ ਜਾਂਦਾ, ਅਸੀਂ ਉਹਦੇ ਕੋਲੇ ਮੋਟਰਸਾਈਕਲ ਰੋਕ ਲਿਆ। ਉਹਨੂੰ ਜੇ ਪੁੱਛਿਆ ਸੀ ਬਾਈ ਕੀ ਕਰਦਾ, ਕਹਿੰਦਾ ਬਾਈ ਕੁਛ ਨਹੀਂ। ਉਹਨੇ ਅੱਧਾ ਹੱਥ ਪਿੱਛੇ ਕਰ ਲਏ। ਅਸੀਂ ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੇ ਚਿੱਟਾ ਤੇ ਸਿਰੰਜ ਬਰਾਮਦ ਹੋਈ। ਅਸੀਂ ਉਹਨੂੰ 6:30 ਵਜੇ ਤੋਂ ਬਾਅਦ ਅਸੀਂ ਘਰੇ ਆ ਗਏ। ਜਦੋਂ ਆਪਦੇ ਕੰਮ ਧੰਦੇ ਲੱਗੇ ਤੇ ਮੈਂ ਇੱਧਰੋਂ 8 ਵਜੇ 8:15 ਵਜੇ ਕੰਮ ਜਾਂਦਾ ਸੀਗਾ ਆਪਦੇ ਡਰਾਈਵਰ ਨੂੰ ਲੈਣ, ਮੈਂ ਤੇ ਮੇਰਾ ਦੋਸਤ ਸੀ ਨਾਲ। ਉਹਨਾਂ ਨੇ ਮੂਹਰੇ ਘੇਰ ਕੇ ਮੇਰੇ ਡਾਂਗ ਮਾਰਨ ਦੀ ਕੋਸ਼ਿਸ਼ ਕੀਤੀ, ਉੱਥੋਂ ਮੈਂ ਆਪਣੀ ਜਾਨ ਬਚਾ ਕੇ ਭੱਜਿਆ ਜੀ।
ਕੀ ਸੀ ਕਾਰਨ, ਕੀ ਬਣਿਆ?
ਲੜਾਈ ਦਾ ਮੁੱਢ ਤਾਂ ਆਪਾਂ ਹੀ ਸਮਝ ਸਕਦੇ ਹਾਂ ਵੀ ਪਹਿਲਾਂ ਜਿਹੜੇ 20-25 ਘਰ ਮਚਾਏ ਸੀ 14-15 ਰਾਤ ਵਿੱਚ ਵੀ 3 ਕੁ ਮਹੀਨੇ ਹੋਏ ਆ, ਪਤਾ ਹੀ ਹੋਣਾ ਤੁਹਾਨੂੰ। ਉਹਨਾਂ ਦਾ ਵੀ ਚਿੱਟੇ ਦਾ ਮਸਲਾ ਸੀ, ਉਹ ਵੀ ਚਿੱਟਾ ਰੋਕਦੇ ਸੀ, ਆਪਾਂ ਵੀ ਚਿੱਟਾ ਰੋਕਿਆ ਜੀ।
ਮੈਂ ਬਾਥਰੂਮ 'ਚ ਨਹਾ ਰਹੀ ਸੀਗੀ ਤੇ ਬੱਚਿਆਂ ਦੀਆਂ ਚੀਕਾਂ ਆਉਣ ਲੱਗ ਗਈਆਂ ਤੇ ਮੰਮੀ ਵੀ ਉੱਧਰ ਭੱਜ ਕੇ ਗਈ ਤੇ ਇਹਨਾਂ ਦੀਆਂ ਸਾਰਿਆਂ ਦੀਆਂ ਚੀਕਾਂ ਵੱਜਣ ਲੱਗ ਗਈਆਂ। ਮੇਰੀ ਦੂਜੀ ਦੀਦੀ ਹੈ ਜਿਹੜੀ ਛੋਟੀ ਦਰਾਣੀ ਆ, ਉਹਦੀਆਂ ਚੀਕਾਂ ਵੱਜਣ ਲੱਗ ਗਈਆਂ। ਮੈਂ ਜਲਦੀ ਜਲਦੀ ਕੱਪੜੇ ਪਾ ਕੇ ਜਦੋਂ ਬਾਹਰ ਆਈ ਤੇ ਬਾਹਰ ਆ ਕੇ ਦੇਖਿਆ ਮੇਰੇ ਹੱਥ 'ਚ ਉਹੀ ਮੇਰੇ ਕੱਪੜੇ ਫੜੇ ਹੈਗੇ ਜਿਹੜੇ ਮੈਂ ਲਾਹ ਕੇ ਆਈ ਸੀਗੀ। ਮੈਂ ਫੜ ਕੇ ਤੇ ਮੈਂ ਬਾਹਰ ਨੂੰ ਚਲੀ ਗਈ ਤੇ ਸਾਡੇ ਸਾਰੇ ਘਰੇ ਉੱਥੇ ਗਲੀ 'ਚ ਖੜੇ ਸੀਗੇ। ਕਿਸੇ ਦੇ ਹੱਥ 'ਚ ਕਿਰਪਾਨਾਂ ਸੀ, ਕਿਸੇ ਦੇ ਡਾਂਗਾ ਸੀ, ਕਿਸੇ ਦੇ ਤੰਗਲੀ ਸੀਗੀ।
ਸਰਕਾਰ ਤਾਂ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਤੁਸੀਂ ਕਹਿੰਦੇ ਹੋ ਨਸ਼ਾ ਤਸਕਰਾਂ ਨੇ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਹੈ।
ਵੱਡੇ ਭਾਈ, ਇੱਕ ਗੱਲ ਦੱਸਣਾ, ਇੱਕ ਗੱਲ ਕਹਿਣੀ ਚਾਹਣਾ, ਇਹ ਜਿਹੜਾ ਨਸ਼ੇ ਵਿਰੁੱਧ ਨਹੀਂ ਬਾਈ ਯੁੱਧ, ਯੁੱਧ ਜਿਹੜਾ ਨਸ਼ਾ ਰੋਕਦਾ ਨਾ ਉਹਦੇ ਵਿਰੁੱਧ ਹੈ, ਨਸ਼ਾ ਰੋਕਣ ਵਾਲੇ ਦੇ ਵਿਰੁੱਧ ਹੈ ਬਾਈ ਯੁੱਧ। ਕਿਉਂ?
ਅਸੀਂ ਜੀ ਬੈਠੇ ਸੀ ਜੀ।
ਅੱਛਾ।
ਤੇ ਜਦੋਂ ਜੀ ਆਇਆ ਜੀ ਇਹ ਜੀ ਸਾਡੇ ਜੀ ਘਰ ਨੂੰ ਜੀ ਅੱਗ ਲਾਉਣ ਲੱਗ ਗਈ ਸਾਡੇ।
ਉਸ ਤੋਂ ਬਾਅਦ ਜਾਂਦੇ ਜਾਂਦੇ ਗੇਟ ਭੰਨ ਗਏ ਜੀ, ਮੇਰੇ ਤਾਏ ਦਾ ਗੇਟ ਭੰਨ ਗਏ ਜਾਂਦੇ ਹੋਏ ਤੇ ਆ ਮੇਰਾ ਸੋਫਾ ਮਚਾ ਗਏ ਜੀ।
ਅੱਛਾ, ਕਿੰਨੇ ਜਾਣੇ ਸੀਗੇ ਬਾਈ ਉਹ?
ਉਹ 5-6 ਬੰਦੇ ਤਾਂ ਮੇਰੇ ਪਿੰਡ ਦੇ ਸੀਗੇ ਜੀ, ਬਾਕੀ ਕੁਛ 15 ਟੋਟਲ 15-20 ਬੰਦੇ ਹੋ ਸਕਦੇ ਆ, ਜਿਹਦੇ 5-6 ਦੀ ਮੈਨੂੰ ਪਛਾਣ ਆ, ਕੁਛ ਅਣਪਛਾਤੇ ਆ ਜੀ।
ਅੱਛਾ। ਹਾਂ, ਕੀ ਕੀ ਸੀ ਉਹਨਾਂ ਦੇ ਹੱਥ 'ਚ?
ਇੱਕ ਕਿਰਪਾਨਾਂ, ਗੜਾਸੇ, ਬਾਹਲਾ ਕੁਛ ਸੀ।
ਅੱਛਾ, ਤੇ ਤੁਸੀਂ ਫਿਰ ਕਿਵੇਂ ਜਾਨ ਬਚਾਈ ਆਪਦੀ?
ਕਿੱਧਰ ਭੱਜ ਗਏ?
ਅਸੀਂ ਤਾਂ ਜੀ ਇੱਧਰ ਦੀ ਭੱਜ ਕੇ ਗਏ ਸੀ ਜੀ।
ਅੱਛਾ।
ਛੋਟਾ ਜਿਹਾ ਬੱਚਾ ਜੀ ਇਹਦਾ, 2 ਸਾਲਾਂ ਦਾ ਬੱਚਾ ਮੇਰੀ ਦਰਾਣੀ ਦਾ, ਤੇ ਉਹਨੂੰ ਲੈ ਕੇ ਤੇ ਆਪਦੇ ਦੋਨੇ ਬੱਚਿਆਂ ਨੂੰ, ਮੇਰੀ ਕੁੜੀ ਬਾਹਲਾ ਘਬਰਾ ਗਈ, ਇਹਦੀ ਧੜਕਣਾ ਵੱਧ ਗਈ ਸੀਗੀ, ਇਹ ਹੱਥ ਜੋੜਨ ਲੱਗ ਗਈ ਉਹਨਾਂ ਦੇ ਅੱਗੇ। ਹੱਥ ਜੋੜਦੇ ਤੇ ਮੇਰਾ ਬੇਟਾ ਜੀ 10-11 ਸਾਲਾਂ ਦਾ ਗਾ, ਉਹਨੂੰ ਲੈ ਕੇ ਉਹ ਰੋਣ ਲੱਗ ਗਿਆ। ਉਹਨਾਂ ਨੂੰ ਕਿਸੇ ਗਵਾਂਢੀਆਂ ਦੇ ਘਰੇ ਲੈ ਗਈ ਮੈਂ।
ਬਾਈ ਜੀ ਇਹ ਗੈਂਗ ਬਣਾ ਲੈਂਦੇ, ਜੇ ਮੈਂ ਰੋਕਦਾ ਨਾ ਬਾਈ, ਚਾਰ ਜਣੇ ਇਕੱਠੇ ਹੋ ਕੇ ਬਾਈ ਜੀ ਕੱਲ ਨੂੰ ਘੇਰ ਲੈਂਦੇ ਆ ਇਹ।
ਅੱਛਾ।
ਸਾਨੂੰ ਤਾਂ ਇਹ ਡਰ ਆ ਬਾਈ ਜੀ, ਅੱਜ ਉਹ ਚੋਂ ਤਿੰਨ ਬੰਦੇ ਅਰੈਸਟ ਹੋਏ ਨਾ, ਸਾਨੂੰ ਇਹ ਡਰ ਆ ਵੀ ਸ਼ਾਮ ਨੂੰ ਉਹ ਫੇਰ ਆ ਕੇ ਸਾਡੇ ਘਰ ਹਮਲਾ ਨਾ ਕਰਨ।
ਜਦੋਂ ਮੈਂ ਅਮਰਿੰਦਰ ਸਿੰਘ ਨੂੰ ਇਹ ਗੱਲ ਕਹੀ ਤਾਂ ਉਹਨੇ ਤਾਂ ਮੈਨੂੰ ਇਹ ਕਹਿਤਾ ਸੀ, ਕਹਿੰਦਾ ਤੇਰੇ ਕੋਲੇ ਕੀ ਅਧਿਕਾਰ ਆ ਚਿੱਟੇ ਨੂੰ ਰੋਕਣ ਦਾ, ਕਹਿੰਦਾ ਤੂੰ ਕਿਉਂ ਪੰਗੇ ਲੈਣਾ, ਕਹਿੰਦਾ ਹੁਣ ਕਹਿੰਦਾ ਸਵਾਦ ਲੈ ਲਿਆ।
ਕੌਣ ਕਹਿੰਦਾ?
ਅਮਰਿੰਦਰ ਸਿੰਘ SHO ਨੇ ਖੁਦ ਹੀ ਕਿਹਾ, ਮੇਰਾ ਸਾਰਾ ਪਰਿਵਾਰ ਗਵਾਹ ਇਸ ਗੱਲ ਦਾ।
ਫਿਰ
ਤੇ ਮੈਨੂੰ ਕਹਿੰਦਾ ਤੂੰ ਕਿਉਂ ਪੰਗੇ ਲੈਣਾ, ਕਹਿੰਦਾ ਹੁਣ ਤੂੰ ਸਵਾਦ ਲੈ, ਕਹਿੰਦਾ ਤੈਨੂੰ ਮੈਂ ਕਿਹਾ ਸੀ ਵੀ ਮੈਨੂੰ ਫੋਨ ਕਰੀ ਪਾਸੇ ਹੋ ਕੇ।
ਮੇਰੀ ਬੇਟੀ ਨੇ ਉਹਨਾਂ ਨੂੰ ਆਏ ਹੱਥ ਜੋੜੇ ਵੀ ਪਾਪਾ ਮੈਂ ਅਸੀਂ ਗਲਤੀ ਮੰਨਦੇ ਆ, ਮੇਰੇ ਪਾਪਾ ਨਾਲ ਨਾ ਲੜੋ, ਮੇਰੇ ਚਾਚਾ ਨਾਲ ਲੜੋ, ਬਾਕੀ ਤੁਸੀਂ।
ਬੱਚੇ ਨਿੱਕੇ ਨਿੱਕੇ ਡਰਦੇ ਆ ਜੀ, ਬੰਦਾ ਬਾਹਰ ਨਿਕਲਣੋਂ ਡਰਦਾ ਜੀ।
ਜੀ।
ਆਏ ਦਿਨ ਕੋਈ ਨਾ ਕੋਈ ਚਿੱਟੇ ਵਾਲਾ ਬੰਦਾ ਕਿਸੇ ਨਾ ਕਿਸੇ ਦਾ ਸਿਰ ਪਾੜਿਆ ਹੁੰਦਾ ਜੀ।
ਅੱਛਾ।
ਟੈਲੀਵਿਜ਼ਨ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ। ਇਸ ਵਕਤ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਖੜਾ। ਦਾਨ ਸਿੰਘ ਵਾਲੇ ਪਿੰਡ ਦੇ ਵਿੱਚ ਜਿੱਥੇ ਪਹਿਲਾਂ ਇੱਕ ਘਟਨਾ ਵਾਪਰੀ, ਬਹੁਤ ਸਾਰੇ ਘਰਾਂ ਨੂੰ ਜਿਹੜੀ ਅੱਗ ਲਗਾਈ ਗਈ, ਦੋਸ਼ੀ ਗ੍ਰਿਫਤਾਰ ਵੀ ਹੋਏ, ਪਰ ਅੱਜ ਇੱਕ ਹੋਰ ਘਟਨਾ ਨਿਕਲ ਕੇ ਸਾਹਮਣੇ ਆਈ ਹੈ। ਇੱਕ ਹੋਰ ਘਰ ਨੂੰ ਅੱਗ ਲਾਈ ਗਈ ਹੈ। ਪਰਿਵਾਰ ਦੇ ਦੱਸਣ ਮੁਤਾਬਕ ਕੁਝ ਕੁ ਸਮਾਨ ਨੂੰ ਅੱਗ ਲਾਈ ਗਈ, ਦਰਵਾਜ਼ੇ ਭੰਨੇ ਗਏ। ਮਰ ਤੋਂ ਜਾਣਦੇ ਆ ਤੇ ਕੀ ਸਜ਼ਾ ਮਿਲੀ ਇਹਨਾਂ ਨੂੰ ਇਸ ਕੰਮ ਦੀ। ਸਭ ਤੋਂ ਪਹਿਲਾਂ ਬਾਈ ਇਹ ਦੱਸੋ, ਅਜਿਹਾ ਕੀ ਕੰਮ ਕੀਤਾ ਵੀ ਤੁਹਾਡੇ ਘਰ ਨੂੰ ਕਿਸੇ ਨੇ ਅੱਗ ਲਾਤੀ ਜਾਂ ਤੁਹਾਡੇ ਦਰਵਾਜ਼ੇ ਭੰਨਤੇ?
ਇਹ ਬਈ ਇਹ ਅਸੀਂ ਆਇਆ ਨਾ ਤਕਰੀਬਨ 6:30 ਵਜੇ ਉੱਧਰ ਪਿੰਡੋਂ ਆਈ ਜਾਂਦੇ ਸੀ, ਮੈਂ ਤੇ ਮੇਰਾ ਦੋਸਤ। ਇੱਕ ਮੁੰਡਾ ਸਾਨੂੰ ਸ਼ੱਕੀ ਆਧਾਰ ਤੇ ਲੱਗਿਆ ਵੀ ਕੁਛ ਕਰੀ ਜਾਂਦਾ, ਅਸੀਂ ਉਹਦੇ ਕੋਲੇ ਮੋਟਰਸਾਈਕਲ ਰੋਕ ਲਿਆ। ਉਹਨੂੰ ਜੇ ਪੁੱਛਿਆ ਸੀ ਬਾਈ ਕੀ ਕਰਦਾ, ਕਹਿੰਦਾ ਬਾਈ ਕੁਛ ਨਹੀਂ। ਉਹਨੇ ਅੱਧਾ ਹੱਥ ਪਿੱਛੇ ਕਰ ਲਏ। ਅਸੀਂ ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਲ ਚਿੱਟਾ ਤੇ ਸਿਰੰਜ ਬਰਾਮਦ ਹੋਈ। ਅਸੀਂ ਉਹਨੂੰ ਫੜ ਲਿਆ। ਉੱਥੇ ਪਿੰਡ ਦੇ ਬੰਦੇ ਇਕੱਠੇ ਹੋ ਗਏ ਕਿਉਂਕਿ ਰੋਡ ਆ, 24 ਘੰਟੇ ਰਸਤਾ ਵਗਦਾ। ਉਹਨੂੰ ਫੜ ਲਿਆ, ਉਹ ਚਿੱਟਾ ਵੇਚਦਾ ਸੀਗਾ ਤੇ ਲਾਉਂਦਾ ਲਾਉਂਦਾ ਵੀ ਸੀ ਰੱਬ।
ਅੱਛਾ।
ਉਹ ਸਿਰੰਜ ਅਸੀਂ ਫੜ ਲਈ, ਚਿੱਟਾ ਉੱਥੇ ਡਿੱਗ ਡੁੱਗ ਪਿਆ। ਉਹਨੂੰ ਮੁੜ ਕੇ ਚਲੋ ਪਿੰਡ ਦੇ ਬੰਦੇ ਬਾਹਲੇ ਇਕੱਠੇ ਹੋ ਗਏ, ਉਹਨੇ ਮਾਫੀ ਮੂਫੀ ਮੰਗ ਲਈ। ਉਸ ਤੋਂ ਬਾਅਦ ਉਹ ਭੱਗ ਗਏ। ਉਸ ਤੋਂ ਬਾਅਦ ਉਹਦੇ ਇੱਕ ਜਿਹੜੇ ਸਾਡੇ ਪਿੰਡ ਦੇ ਬੰਦੇ ਆ, ਇੱਕ ਹਾਣੀ, ਘੁੱਗਾ, ਹੈਪੀ, ਪੈਂਕਾ ਤੇ ਇੱਕ ਮਨਜੀਤੇ ਦਾ ਮੁੰਡਾ ਤੇ ਰੇਸ਼ਮ, ਇਹ ਮੁੰਡਿਆਂ ਨੂੰ ਦੇ ਕੋਲੇ ਉਹਨਾਂ ਦੀ ਆਉਣੀ ਜਾਣੀ ਸੀ ਜਾਂ ਉਹ ਚਿੱਟਾ ਚੁੱਟਾ ਖਰੀਦਦੇ ਹੋਣੇ ਆ ਉਹਦੇ ਤੋਂ। ਉਹਨੇ ਕਿਤੇ ਇਹਨਾਂ ਨੂੰ ਫੋਨ ਫਾਨ ਕਰਕੇ ਦੱਸਤਾ। 6:30 ਵਜੇ ਤੋਂ ਬਾਅਦ ਅਸੀਂ ਘਰੇ ਆ ਗਏ ਜਦੋਂ ਆਪਦੇ ਕੰਮ ਧੰਦੇ ਲੱਗੇ, ਤੇ ਮੈਂ ਇੱਧਰੋਂ 8 ਵਜੇ, 8:15 ਵਜੇ ਕੰਮ ਜਾਂਦਾ ਸੀਗਾ ਆਪਦੇ ਡਰਾਈਵਰ ਨੂੰ ਲੈਣ, ਮੈਂ ਤੇ ਮੇਰਾ ਦੋਸਤ ਸੀ ਨਾਲ। ਉਹਨਾਂ ਨੇ ਮੂਹਰੋਂ ਘੇਰ ਕੇ ਮੇਰੇ ਡਾਂਗ ਮਾਰਨ ਦੀ ਕੋਸ਼ਿਸ਼ ਕੀਤੀ। ਉੱਥੋਂ ਮੈਂ ਆਪਣੀ ਜਾਨ ਬਚਾ ਕੇ ਭੱਜਿਆ ਜੀ ਤੇ ਮੇਰੇ ਘਰ ਦੇ ਦੋ ਦਰਵਾਜ਼ੇ ਨੇ, ਮੈਂ ਇੱਧਰ ਦੀ ਆ ਕੇ ਤੇ ਇੱਧਰ ਦੀ ਭੱਜ ਗਿਆ ਜੀ। ਜਿਹੜੇ ਕਮਰੇ 'ਚ ਉਹਨਾਂ ਨੇ ਅੱਗ ਲਾਈ ਆ, ਇੱਧਰ ਦੀ ਭੱਜ ਗਿਆ ਜੀ।
ਅੱਛਾ
ਉਹ 20 ਬੰਦੇ ਘੱਟੋ ਘੱਟ ਮੇਰੇ ਮਗਰ ਆ ਗਏ ਵੀ ਐਂ ਕਰਕੇ ਵੀ ਸਾਡੇ ਉਹਨਾਂ ਦੇ ਕੋਈ ਬੰਦੇ ਨੂੰ ਮੈਂ ਰੋਕਿਆ ਜਾਂ ਚਿੱਟਾ ਰੋਕਣ ਵਾਸਤੇ, ਕਿਉਂਕਿ ਉਹ ਲੈਂਦੇ ਹੋਣੇ ਉਹਨਾਂ ਤੋਂ।
ਅੱਛਾ ਅੱਛਾ। ਇਹ ਕਾਰਨ ਕੀ ਸੀ ਬਈ? ਲੜਾਈ ਦਾ ਮੁੱਢ ਕੀ ਸੀ, ਕਾਰਨ ਕੀ ਬਣਿਆ?
ਲੜਾਈ ਦਾ ਮੁੱਢ ਤਾਂ ਆਪਾਂ ਹੀ ਸਮਝ ਸਕਦੇ ਹਾਂ ਵੀ ਪਹਿਲਾਂ ਜਿਹੜੇ 20-25 ਘਰ ਮਚਾਏ ਸੀ 14 15 ਰਾਤ 25 3 ਕੁ ਮਹੀਨੇ ਹੋਏ ਆ, ਪਤਾ ਹੀ ਹੋਣਾ ਤੁਹਾਨੂੰ। ਉਹਨਾਂ ਦਾ ਵੀ ਚਿੱਟੇ ਦਾ ਮਸਲਾ ਸੀ, ਉਹ ਵੀ ਚਿੱਟਾ ਰੋਕਦੇ ਸੀ, ਆਪਾਂ ਵੀ ਚਿੱਟਾ ਰੋਕਿਆ ਜੀ। ਮੈਨੂੰ ਤਾਂ ਹਾਂ ਥਾਣਾ ਨਈਆਂ ਵਾਲੇ ਦੇ ਜਿੰਨੇ ਵੀ ਇੰਚਾਰਜ ਆਏ SHO, ਹੁਣ ਤਾਂ ਚਲੋ ਹੈਗੇ ਨੇ ਜਿਹੜੇ ਆਪਣੇ, ਉਹਨਾਂ ਦਾ ਨਾਮ ਹੈਗਾ ਗਾ, ਜਿਹੜੇ ਹੁਣ ਆਏ ਨੇ ਅਮਰਿੰਦਰ ਸਿੰਘ ਜੀ, ਇਹਨਾਂ ਨੂੰ ਘੱਟ ਪਤਾ।
ਚਿੱਟਾ ਰੋਕਣ ਦੀ ਸਜ਼ਾ ਮਿਲੀ ਆ।
ਉਸ ਤੋਂ ਪਹਿਲਾਂ ਜਗਦੇਵ ਸਿੰਘ ਜੀ, ਜਸਵਿੰਦਰ ਕੌਰ ਮੈਡਮ ਸੀ, ਕਰਮਜੀਤ ਕੌਰ ਮੈਡਮ ਸੀ, ਉਹਨਾਂ ਨੂੰ ਵੀ ਪਤਾ ਜੀ। ਚਿੱਟੇ ਵਾਲਿਆਂ ਨੂੰ ਆਪਾਂ ਪਹਿਲੇ ਦਿਨ ਹੀ ਰੋਕਦੇ ਰਹੇ ਹਾਂ। ਜਦੋਂ ਰੋਕਦੇ ਸੀ ਕੁੱਟਣ ਪੈਂਦੇ ਸੀ, ਥਾਣੇ 'ਚ ਪਰਚਾ ਦਰਜ ਕਰਾਉਂਦੇ ਸੀ, ਜਦੋਂ ਨੂੰ ਮੁਲਾਜ਼ਮ ਆਉਂਦੇ ਸੀ ਉਦੋਂ ਭੱਜ ਜਾਂਦੇ ਸੀ। ਪਰ ਤੇ ਰਾਤ ਦੀ ਵੀ ਇਹੀ ਗੱਲ ਹੋਈ ਆ ਵੀ ਉਹਨਾਂ ਦੇ ਬੰਦਾ ਰੋਕਿਆ, 6:30 ਵਜੇ ਬੰਦਾ ਰੋਕਿਆ, ਪਿੰਡ ਦੇ ਬੰਦਿਆਂ ਨੇ ਛੁਡਾ ਛੁਡੂ ਕੇ ਭੇਜਤਾ ਜੀ। ਚਲੋ ਮਾਫੀ ਮੂਫੀ ਮੰਗਿਆ। ਉਸ ਤੋਂ ਬਾਅਦ 8:30 ਵਜੇ ਉਹ ਮੈਨੂੰ ਡਾਂਗਾ ਲੈ ਕੇ ਪੈ ਗਏ ਕੁੱਟਣ ਵੀ। 8:30 ਵਜੇ ਆ ਗਏ, ਮੇਰੇ ਮਗਰ ਪੈ ਗਏ, ਮੈਂ ਇੱਧਰ ਦੀ ਭੱਜ ਗਿਆ ਜੀ। ਉਸ ਤੋਂ ਬਾਅਦ ਸਾਡੀਆਂ ਘਰ ਦੀਆਂ ਬੁੜੀਆਂ ਸੀ, ਮੇਰੀ ਮੰਮੀ, ਭਾਬੀ, ਮੇਰੀ ਵਾਈਫ ਤੇ ਆਂਟੀ, ਇਹਨਾਂ ਨੂੰ ਕੁੱਟਣ ਮਾਰਨ ਪੈ ਗਏ ਜੀ। ਇਹ ਡਰਦੀਆਂ ਬੁੜੀਆਂ ਭੱਜ ਗਈਆਂ ਜੀ ਇੱਧਰ ਦੀ, ਸਾਡਾ ਸਾਰਾ ਘਰ ਖਾਲੀ ਹੋ ਗਿਆ ਜੀ। ਉਸ ਤੋਂ ਬਾਅਦ ਜਾਂਦੇ ਜਾਂਦੇ ਗੇਟ ਭੰਨ ਗਏ ਜੀ, ਮੇਰੇ ਤਾਏ ਕਾ ਗੇਟ ਭੰਨ ਗਏ ਜਾਂਦੇ ਹੋਏ ਤੇ ਆ ਮੇਰਾ ਸੋਫਾ ਮਚਾ ਗਏ ਜੀ।
ਅੱਛਾ, ਕਿੰਨੇ ਜਾਣੇ ਸੀਗੇ ਬਾਈ ਉਹ?
ਉਹ 5-6 ਬੰਦੇ ਤਾਂ ਮੇਰੇ ਪਿੰਡ ਦੇ ਸੀਗੇ ਜੀ, ਬਾਕੀ ਕੁਛ 15 ਟੋਟਲ 15-20 ਬੰਦੇ ਹੋ ਸਕਦੇ ਆ, ਜਿਹਦੇ 5-6 ਦੀ ਮੈਨੂੰ ਪਛਾਣ ਆ, ਕੁਛ ਅਣਪਛਾਤੇ ਆ ਜੀ।
ਅੱਛਾ ਅੱਛਾ। ਜਦੋਂ ਤੁਸੀਂ ਆਏ, ਉਹਨਾਂ ਨੂੰ ਜਾਂਦੇ ਦੇਖਿਆ, ਉਦੋਂ ਕੀ ਕੀ ਸੀ ਉਹਨਾਂ ਦੇ ਹੱਥ 'ਚ ਜਾਂ ਕੀ ਕੀ ਹਥਿਆਰ ਸੀ ਉਹਨਾਂ ਕੋਲੇ?
ਇਹਦੇ ਵਿੱਚ ਉਹ ਜਦੋਂ ਮੇਰੇ ਮਗਰ ਪਏ ਆ ਜੀ, ਇੱਕ ਜਿਹੜਾ ਮੁੰਡਾ ਹੈਪੀ ਆ, ਉਹਦੇ ਹੱਥ 'ਚ ਇੱਕ ਕਿਰਪਾਨ ਤੇ ਇੱਕ ਗਰਾਰੀ ਜਿਹੜੀ ਕਿ ਆਪਾਂ ਜੜੀ ਹੁੰਦੀ ਹੈ ਸਾਈਕਲ ਦੀ, ਦੋ ਬੰਦਿਆਂ ਦੇ ਹੱਥਾਂ 'ਚ ਡਾਂਗਾਂ ਤੇ ਤੰਗਲੀਆਂ ਤੁੰਗਾਂ ਤੇ ਲੋਹੇ ਦੀਆਂ ਪਾਈਪਾਂ ਸੀਗੀਆਂ ਜੀ।
ਅੱਛਾ।
ਵੀ ਉਹਨਾਂ ਨੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ, ਇੱਕ ਥੋੜੀ ਜਿਹੀ ਮੇਰੇ ਚਲੋ ਸੱਜੇ ਮੋਢੇ ਤੇ ਵੱਜ ਗਈ, ਪਰ ਮੈਂ ਬਚਦਾ ਬਚਦਾ ਨਿਕਲ ਗਿਆ। ਜੇ ਮੈਂ ਉੱਥੇ ਡਿੱਗ ਜਾਂਦਾ ਫਿਰ ਤਾਂ ਮੇਰਾ ਜ਼ਿਆਦਾ ਨੁਕਸਾਨ ਹੁੰਦਾ, ਪਰ ਮੇਰਾ ਨੁਕਸਾਨ ਨਹੀਂ ਹੋਇਆ। ਚਲੋ ਮਾੜੀ ਮੋਢੇ ਤੇ ਵੱਜੀ, ਪਰ ਮੈਂ ਨਿਕਲ ਗਿਆ। ਫਿਰ ਇਹਦੇ ਵਿੱਚ ਉਹ ਜਦੋਂ ਮੇਰੇ ਮਗਰ ਪਏ ਆ ਜੀ, ਇੱਕ ਜਿਹੜਾ ਮੁੰਡਾ ਹੈਪੀ ਆ, ਉਹਦੇ ਹੱਥ 'ਚ ਇੱਕ ਕਿਰਪਾਨ ਤੇ ਇੱਕ ਗਰਾਰੀ ਜਿਹੜੀ ਕਿ ਆਪਾਂ ਜੜੀ ਹੁੰਦੀ ਹੈ ਸਾਈਕਲ ਦੀ, ਦੋ ਬੰਦਿਆਂ ਦੇ ਹੱਥਾਂ 'ਚ ਡਾਂਗਾਂ ਤੇ ਤੰਗਲੀਆਂ ਤੁੰਗਾਂ ਤੇ ਲੋਹੇ ਦੀਆਂ ਪਾਈਪਾਂ ਸੀਗੀਆਂ ਜੀ।
ਜਾਂ ਕੀ ਕੀ ਹਥਿਆਰ ਸੀ ਉਹਨਾਂ ਕੋਲੇ? ਅੱਛਾ
ਵੀ ਉਹਨਾਂ ਨੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ, ਇੱਕ ਥੋੜੀ ਜਿਹੀ ਮੇਰੇ ਚਲੋ ਸੱਜੇ ਮੋਢੇ ਤੇ ਵੱਜ ਗਈ, ਪਰ ਮੈਂ ਬਚਦਾ ਬਚਦਾ ਨਿਕਲ ਗਿਆ। ਜੇ ਮੈਂ ਉੱਥੇ ਡਿੱਗ ਜਾਂਦਾ ਫਿਰ ਤਾਂ ਮੇਰਾ ਜ਼ਿਆਦਾ ਨੁਕਸਾਨ ਹੁੰਦਾ, ਪਰ ਮੇਰਾ ਨੁਕਸਾਨ ਨਹੀਂ ਹੋਇਆ। ਚਲੋ ਮਾੜੀ ਮੋਢੇ ਤੇ ਵੱਜੀ ਪਰ ਮੈਂ ਨਿਕਲ ਗਿਆ। ਫਿਰ ਉਹ ਇੱਧਰ ਦੀ ਆਹ ਗੇਟ ਮੈਂ ਆਇਆ, ਮੇਨ ਗੇਟ ਭੱਜ ਕੇ, ਆਹ ਬਾਹਰ ਖੁੱਲਿਆ ਸੀਗਾ ਮੇਰਾ ਮਗਰਲਾ ਗੇਟ ਖੋਲ੍ਹ ਕੇ ਮੈਂ ਭੱਜ ਗਿਆ ਜੀ।
ਅੱਛਾ ਅੱਛਾ, ਕਿੰਨੇ ਜਾਣੇ ਹੋ ਪਰਿਵਾਰ ਦੇ ਬਾਈ?
ਹਾਂ, ਪਰਿਵਾਰ ਦੇ ਅਸੀਂ ਹੈਗੇ 7-8 ਜੀ ਬੱਚਿਆਂ ਦੇ।
ਅੱਛਾ ਜੀ। ਬਾਈ ਤੁਸੀਂ ਮੌਜੂਦ ਸੀ ਜਦੋਂ ਇਹ ਸਾਰੀ ਘਟਨਾ ਹੋਈ ਹੈ?
ਵੀਰ ਜੀ ਅਸੀਂ ਘਰ ਨਹੀਂ ਸੀਗੇ, ਮੇਰੇ ਫਾਦਰ ਸਾਹਿਬ ਵੀ ਘਰ ਹੈ ਨਹੀਂ ਸੀ, ਸਾਡੇ ਲੇਡੀਜ਼ ਸੀਗੇ ਸਾਰੇ, ਕਿਉਂਕਿ ਜਿਸ ਟਾਈਮ ਤੇ ਅਸੀਂ ਆਏ ਹਾਂ ਉਹ ਮੇਰੇ ਬਾਰ ਦੇ ਵਿੱਚ ਖੜੇ ਹੋਏ ਸੀਗੇ।
ਅੱਛਾ ਅੱਛਾ
ਮੇਰੇ ਨਾਲ ਗੱਲ ਕੀਤੀ, ਆਂਦੇ ਬਾਈ ਤੇਰੇ ਨਾਲ ਕੋਈ ਰੌਲਾ ਨਹੀਂ ਹੈ, ਸਾਡਾ ਉਹਦੇ ਨਾਲ ਰੌਲਾ, ਉਹਨੇ ਸਾਡਾ ਬੰਦਾ ਰੋਕਿਆ, ਚਿੱਟੇ ਚੁੱਟੇ ਦਾ ਕੋਈ ਚੱਕਰ ਸੀਗਾ।
ਹੂੰ ਅੱਛਾ
ਮੈਨੂੰ ਆਂਦੇ ਤੇਰੇ ਨਾਲ ਕੋਈ ਰੌਲਾ ਨਹੀਂ, ਤੁਸੀਂ ਆਪਦੇ ਘਰੇ ਜਾਓ।
ਅੱਛਾ
ਠੀਕ ਹੈ ਜੀ। ਮੈਂ ਘਰ ਆ ਕੇ ਦੇਖਿਆ ਤਾਂ ਘਰੇ ਬਾਈ ਜੀ ਅੱਗ ਲੱਗੀ ਹੋਈ ਸੀਗੀ ਤੇ ਮੈਂ ਉਹਨਾਂ ਨੂੰ ਪੁੱਛਿਆ, ਉਸ ਟਾਈਮ ਤੇ ਉਹ ਭੱਜ ਗਏ ਸਾਰੇ ਫਰਾਰ, ਕਿਉਂਕਿ ਪ੍ਰਸ਼ਾਸਨ ਨੂੰ ਕਾਲ ਕੀਤੀ ਸੀ ਨਾ, ਉਹ ਆ ਰਹੇ ਸੀ ਤਾਂ ਉਹ ਸਾਰੇ ਭੱਜ ਗਏ ਬਾਈ।
ਹੂੰ ਹੂੰ
ਬਾਕੀ ਵੀ ਬੱਚਿਆਂ ਤੋਂ ਪੁੱਛ ਸਕਦੇ ਹੋ ਬਾਈ, ਇੰਨੀਆਂ ਗੰਦੀਆਂ ਗਾਲਾਂ, ਕਿਉਂਕਿ ਮੈਂ ਲੇਟ ਆਏ ਨਾ ਅਸੀਂ, ਜਦੋਂ ਕੰਮ ਤੋਂ ਅਸੀਂ ਆਏ ਤਾਂ ਮੇਰੇ ਬੱਚਿਆਂ ਨੇ ਮੈਨੂੰ ਦੱਸਿਆ ਵੀ ਪਾਪਾ, ਮੇਰੀ ਬੇਟੀ ਨੇ ਉਹਨਾਂ ਨੂੰ ਆਏ ਹੱਥ ਜੋੜੇ ਵੀ ਪਾਪਾ ਅਸੀਂ ਗਲਤੀ ਮੰਨਦੇ ਹਾਂ, ਮੇਰੇ ਪਾਪਾ ਨਾਲ ਨਾ ਲੜੋ, ਮੇਰੇ ਚਾਚਾ ਨਾਲ ਨਾ ਲੜੋ। ਬਾਕੀ ਤੁਸੀਂ ਬੱਚਿਆਂ ਨੂੰ ਪੁੱਛ।
ਅੱਛਾ ਬਈ, ਸਰਕਾਰ ਤਾਂ ਕਹਿੰਦੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਤੁਸੀਂ ਕਹਿੰਦੇ ਹੋ ਨਸ਼ਾ ਤਸਕਰਾਂ ਨੇ ਇਸ ਤਰ੍ਹਾਂ ਦੀ ਵਾਰਦਾਤ ਕੀਤੀ ਹੈ।
ਵੱਡੇ ਭਾਈ ਇੱਕ ਗੱਲ ਦੱਸਣਾ, ਇੱਕ ਗੱਲ ਕਹਿਣੀ ਚਾਹੁੰਦਾ, ਇਹ ਜਿਹੜਾ ਨਸ਼ੇ ਵਿਰੁੱਧ ਨਹੀਂ ਬਾਈ ਯੁੱਧ, ਯੁੱਧ ਜਿਹੜਾ ਨਸ਼ਾ ਰੋਕਦਾ ਨਾ ਉਹਦੇ ਵਿਰੁੱਧ ਹੈ, ਨਸ਼ਾ ਰੋਕਣ ਵਾਲੇ ਦੇ ਵਿਰੁੱਧ ਹੈ ਬਾਈ ਯੁੱਧ।
ਹੂੰ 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 ਹੂੰ
ਕਿਉਂਕਿ ਕੀ ਕਰਦੇ ਆ ਆਪਾਂ, ਇੱਕ ਬੰਦੇ ਨੂੰ ਫੜ ਲੈਂਦੇ ਆ, ਦੂਜੇ ਦਿਨ ਉਹਨੂੰ ਚਾਰ ਜਣੇ ਛਡਾਉਣ ਚੱਲ ਜਾਂਦੇ ਆ, ਚੜਾਉਣ ਛੱਡ ਜਾਂਦੇ ਆ।
ਹੂੰ ਅੱਛਾ
ਆਹ ਜਿਹੜੇ ਹੁਣ ਬਾਈ ਜੀ ਅੱਗ ਵਾਲੇ ਆ, ਤਿੰਨ ਬੰਦੇ ਉਹ ਆ ਜਿਨ੍ਹਾਂ ਨੇ ਪਹਿਲਾਂ ਅੱਗ ਲਾਈ ਹੋਈ ਆ, ਹੈਪੀ, ਰੇਸ਼ਮ ਤੇ ਅਜੇਪਾਲ ਪਿੰਕਾ।
ਹੂੰ ਅੱਛਾ
ਇਹਨਾਂ ਤਿੰਨੇ ਇਸੇ ਅੱਗ ਵਾਲੇ ਕਾਂਡ ਦੇ ਵਿੱਚ ਪਹਿਲਾਂ ਚਿੱਟੇ ਵਾਲੇ ਕੇਸ ਦੇ ਵਿੱਚ ਜ਼ਮਾਨਤ ਤੇ ਆ, ਤੇ ਉਹੀ ਬੰਦੇ ਬਾਈ ਦੁਬਾਰਾ ਮੇਰੇ ਘਰ ਆ ਕੇ ਅੱਗ ਲਾ ਗਏ ਯਾਰ।
ਅੱਛਾ
ਹੁਣ ਤੁਸੀਂ ਦੱਸੋ ਵੀ ਪਹਿਲਾਂ ਵੀ ਚਿੱਟੇ ਪਿੱਛੇ ਉਹ ਲੜੇ ਸੀ, ਹੁਣ ਇਦੋਂ ਵੱਡਾ ਸਬੂਤ ਕੀ ਹੈ?
ਹੂੰ
ਪਹਿਲਾਂ ਵੀ ਚਿੱਟੇ ਪਿੱਛੇ ਅੱਗ ਲਾਈ ਆ, ਹੁਣ ਵੀ ਚਿੱਟੇ ਪਿੱਛੇ ਉਹਨਾਂ ਨੇ, ਉਹੀ ਬੰਦੇ ਆ ਬਾਈ ਯਾਰ।
ਅੱਛਾ ਹੂੰ ਸ਼ਹਿ ਕਿੰਨਾ ਦੀ ਹੈ ਇਸ ਕੰਮ ਨੂੰ ਸਾਰੇ ਨੂੰ?
ਇਸ ਕੰਮ ਨੂੰ ਬਾਈ ਜੀ ਅਸੀਂ ਇਹ ਤਾਂ ਕਹਿ ਨਹੀਂ ਸਕਦੇ ਵੀ ਪ੍ਰਸ਼ਾਸਨ ਦੀ ਸ਼ੈ ਆ, ਇਸ ਵਿੱਚ ਬਾਈ ਜੀ ਗੈਂਗ ਬਣ ਜਾਂਦਾ।
ਕਿਸੇ ਐਮਐਲਏ ਦੀ ਆ? ਅੱਛਾ
ਇਹ ਕੋਈ ਐਮਐਲਏ ਵਗੈਰਾ ਦਾ ਅਸੀਂ ਕਿਸੇ ਨੂੰ ਨਹੀਂ ਕਹਿ ਸਕਦੇ, ਬਟ ਨਸ਼ਿਆਂ ਵਿਰੁੱਧ ਯੁੱਧ ਇਹਨਾਂ ਸਾਨੂੰ ਕੋਈ ਮਤਲਬ ਨਹੀਂ।
ਹਾਂ
ਪਰ ਇਹਨਾਂ ਨੂੰ ਸ਼ੈ ਕੀ ਹੈ ਬਾਈ ਜੀ, ਇਹ ਗੈਂਗ ਬਣਾ ਲੈਂਦੇ। ਜੇ ਮੈਂ ਰੋਕਦਾ ਨਾ ਬਾਈ, ਚਾਰ ਜਣੇ ਇਕੱਠੇ ਹੋ ਕੇ ਬਾਈ ਜੀ ਕੱਲ ਨੂੰ ਘੇਰ ਲੈਂਦੇ ਆ ਇਹ।
ਅੱਛਾ
ਸਾਨੂੰ ਤਾਂ ਇਹ ਡਰ ਆ ਬਾਈ ਜੀ, ਅੱਜ ਉਹ ਚੋਂ ਤਿੰਨ ਬੰਦੇ ਅਰੈਸਟ ਹੋਏ ਨਾ, ਸਾਨੂੰ ਇਹ ਡਰ ਆ ਵੀ ਸ਼ਾਮ ਨੂੰ ਉਹ ਫੇਰ ਆ ਕੇ ਸਾਡੇ ਘਰ ਹਮਲਾ ਨਾ ਕਰਨ।
ਹੂੰ ਅੱਛਾ ਬਈ, ਸਰਕਾਰ ਤਾਂ ਕਹਿੰਦੀ ਹੈ ਜਾਂ ਪੁਲਿਸ ਪ੍ਰਸ਼ਾਸਨ ਕਹਿੰਦਾ ਸਾਨੂੰ ਜਾਣਕਾਰੀ ਦਿਓ, ਅਸੀਂ ਉਹਨਾਂ ਤੇ ਨੱਥ ਪਾਵਾਂਗੇ, ਅਸੀਂ ਅੰਦਰ ਡੱਕ ਦਿਆਂਗੇ।
ਹਾਂਜੀ ਬਾਈ, ਹਾਂਜੀ। ਦੇਖੋ ਸਰ, ਅੰਦਰ ਡੱਕਣ ਦੀ ਗੱਲ ਦੱਸਦਾ ਜੀ। ਦੇਖੋ ਇੱਥੋਂ ਮੈਨੂੰ ਥਾਣਾ ਪੈਂਦਾ 10 ਕਿਲੋਮੀਟਰ, ਮੈਂ ਪ੍ਰਸ਼ਾਸਨ ਨੂੰ ਗਲਤ ਨਹੀਂ ਕਹਿੰਦਾ, ਜਦ ਤੱਕ ਬਾਈ ਮੈਂ ਫੜ ਕੇ ਰੱਖਦਾ।
ਹੂੰ ਹੂੰ ਹੂੰ
ਹੁਣ ਇਹ ਤਾਂ ਹੈ ਨਹੀਂ ਬਾਈ ਜੀ ਮੈਂ ਬੰਨ ਕੇ ਰੱਖ ਲੂੰਗਾ, 40 ਬੰਦੇ ਉਹਦੇ ਮਗਰ ਆ ਜਾਂਦੇ ਆ।
ਹੂੰ ਅੱਛਾ
ਠੀਕ ਹੈ ਬਾਈ, ਇਹ ਤਾਂ ਗੁੰਡਾਗਰਦੀ ਹੋ ਜਾਂਦੀ ਆ।
ਹੂੰ
ਜਦੋਂ ਨੂੰ ਫੜ ਕੇ ਰੱਖਦੇ ਆ ਬਾਈ, ਪ੍ਰਸ਼ਾਸਨ ਆਉਂਦਾ ਉਦੋਂ ਨੂੰ ਉਹ ਭੱਜ ਜਾਂਦਾ ਬਾਈ।
ਅੱਛਾ ਹੂੰ
ਕੱਲ ਅਸੀਂ ਇੱਕ ਬੰਦੇ ਨੂੰ ਫੜਿਆ ਸੀ ਜੀ, ਫਿਰ ਪਿੰਡ ਦੇ ਲੋਕਾਂ ਦੇ ਨੰਬਰਦਾਰ ਵਗੈਰਾ ਹੋਰ ਬੁੜੀਆਂ ਵਗੈਰਾ ਵੀਡੀਓ ਬਕਾਇਦਾ ਵੀਡੀਓ ਆ ਸਾਡੇ ਕੋਲ, ਉਹ ਬੰਦੇ ਨੂੰ ਬਾਈ ਮਾਫੀ ਮੰਗੀ, ਅਸੀਂ ਉਹਨੂੰ ਭੇਜਤਾ।
ਹੂੰ ਪੁੱਤ ਤੁਸੀਂ ਘਰੇ ਸੀ ਜਦੋਂ ਆਏ ਆ ਉਹ?
ਮੇਰੇ ਬੇਟੀ ਨੂੰ ਪੁੱਛ ਸਕਦੇ ਹੋ ਕੀ ਕੀ ਬਾਈ।
ਹਾਂਜੀ।
ਕੀ ਕੀ ਕਰਦੀ ਤੁਸੀਂ ਘਰੇ?
ਸਹੀ ਦੱਸੀ ਬੇਟਾ।
ਅਸੀਂ ਜੀ ਬੈਠੇ ਸੀ ਜੀ, ਤੇ ਜਦੋਂ ਜੀ ਆਇਆ ਜੀ ਇਹ ਜੀ ਸਾਡੇ ਜੀ ਘਰ ਨੂੰ ਜੀ ਅੱਗ ਲਾਉਣ ਲੱਗ ਗਈ।
ਅੱਛਾ।
ਸਾਡੀ ਮੰਮੀ ਨੂੰ ਜੀ ਕਹਿੰਦੇ ਜੀ, ਫਿਰ ਜੀ ਸਾਡੀ ਮੰਮੀ ਨੂੰ ਕਹਿੰਦੇ ਜੀ ਇਹ ਜੀ ਬੁਰੀਆਂ ਹਰਕਤਾਂ ਕਰਨ ਲੱਗ ਗਈ। ਫਿਰ ਜੀ ਛੋਟੇ ਡੈਡੀ ਨੂੰ ਗਾਲ ਕੱਢੀ।
ਜਿੱਦਾਂ ਉਹਨੂੰ ਬੋਲਣਗੇ ਉਹ ਬੱਚਾ ਤਾਂ ਉੱਥੇ ਹੋਊ ਨਾ।
ਪੁੱਤ, ਡਰ ਕਿੰਨਾ ਕੁ ਲੱਗਿਆ ਉਦੋਂ?
ਬਾਲਾ।
ਘਰੋਂ ਕਿੱਥੋਂ ਨਿਕਲ ਗਏ?
ਹੈ ਕਿੰਨੇ ਕਿੰਨੇ ਕੁ ਜਾਣੇ ਸੀ ਉਹ?
ਕਿਹਦੇ ਘਰੇ ਜਾ ਵੜੇ ਸੀ ਪੁੱਤ?
ਕਿੰਨੇ ਕੁ ਜਾਣੇ?
6 ਜਾਣੇ ਸੀ।
6 ਜਾਣੇ ਸੀ। ਕੀ ਕੀ ਸੀ ਉਹਨਾਂ ਦੇ ਹੱਥ 'ਚ?
ਇੱਕ ਕਿਰਪਾਨਾਂ, ਗੜਾਸੇ, ਬਾਹਲਾ ਕੁਛ ਸੀ।
ਅੱਛਾ, ਤੇ ਤੁਸੀਂ ਫਿਰ ਕਿਵੇਂ ਜਾਨ ਬਚਾਈ ਆਪਦੀ?
ਕਿੱਧਰ ਭੱਜ ਗਿਆ ਸੀ ਪੁੱਤ? ਕਿੱਧਰ ਭੱਜ ਗਿਆ ਸੀ?
ਅਸੀਂ ਤਾਂ ਜੀ ਇੱਧਰ ਦੀ ਭੱਜ ਕੇ ਗਏ ਸੀ ਜੀ।
ਅੱਛਾ, ਕਿ ਕੌਣ ਕੌਣ ਗਏ ਸੀ ਤੁਸੀਂ?
ਮੰਮਾ ਤੇ ਮੈਂ ਤੇ ਜੀ ਸਾਡਾ ਭਰਾ ਜੀ ਛੋਟਾ ਜੀ।
ਅੱਛਾ, ਠੀਕ। ਕਿੰਨੀ ਉਮਰ ਹੈ ਤੇਰੀ?
9 ਸਾਲ।
9 ਸਾਲ। ਤਾਂ ਇੱਕ ਦੇਖ ਸਕਦੇ ਹੋ, ਇੱਕ ਬੱਚਾ ਵੀ, ਜਿਹੜੀ ਬੱਚੀ ਹੈ 9 ਸਾਲ ਦੀ, ਉਹ ਵੀ ਡਰੀ ਹੋਈ ਹੈ।
ਪੁਲਿਸ ਬਾਈ, ਮੈਂ ਪੁਲਿਸ ਨੂੰ ਜਦੋਂ ਪਹਿਲਾਂ ਚਿੱਟੇ ਵਾਲਾ ਮੁੰਡਾ ਫੜਿਆ, 4 ਵਜੇ SHO ਸਾਹਿਬ ਨੂੰ ਫੋਨ ਕਰਿਆ ਸੀ। ਚਲੋ ਉਹ ਕਹਿੰਦੇ ਵੀ ਅਸੀਂ ਮੀਟਿੰਗ 'ਚ ਚੱਕਿਆ ਨਹੀਂ। ਫਿਰ ਉਸ ਤੋਂ ਬਾਅਦ 8, 8:15 ਦੇ ਜਦੋਂ ਉਹ ਕਾਂਡ ਹੋਇਆ, 8:30 ਵਜੇ ਦੇ ਮੈਂ ਉਧਰੋਂ ਜਦੋਂ ਆਇਆ, ਮੈਨੂੰ ਪਤਾ ਲੱਗਿਆ ਮੇਰੇ ਘਰੇ ਅੱਗ ਲੱਗ ਗਈ। ਮੈਂ ਬੁਝਾ ਕੇ ਅੱਗੋਂ ਨਾਲ ਦੀ ਨਾਲ ਫੋਨ ਕੀਤਾ। ਪੁਲਿਸ ਕੋਈ 1.5 ਘੰਟੇ ਬਾਅਦ ਲੇਟ ਆਈ ਆ। ਆ ਕੇ SHO ਮੈਨੂੰ ਕਹਿੰਦਾ, ਯਾਰ ਤੇਰੇ ਕੋਲੇ ਕੋਈ ਅਧਿਕਾਰ ਹੈਗਾ ਚਿੱਟੇ ਵਾਲੇ ਨੂੰ ਰੋਕਣ ਦਾ? ਮੈਂ ਕਿਹਾ ਜੀ।
ਕੌਣ ਕਹਿੰਦਾ?
SHO Amarinder Singh ਕਹਿੰਦਾ ਵੀ ਤੇਰੇ ਕੋਲੇ ਕੋਈ ਅਧਿਕਾਰ ਨਹੀਂ ਹੈਗਾ ਚਿੱਟੇ ਵਾਲੇ ਨੂੰ ਰੋਕਣ ਦਾ, ਤੂੰ ਕਿਉਂ ਪੰਗੇ ਲੈਣਾ?
ਅੱਛਾ, ਕੀ ਕਹਿੰਦਾ? ਪੁਲਿਸ ਆਉਂਦੀ ਹੈ, ਪੁਲਿਸ ਕਿੰਨੇ ਸਮੇਂ ਬਾਅਦ ਆਉਂਦੀ ਹੈ ਤੇ ਕੀ ਗੱਲਬਾਤ ਕਰ?
ਪੁਲਿਸ ਫੋਨ ਕਰਨ ਤੋਂ ਤਕਰੀਬਨ ਮੇਰੇ ਕੋਲੇ ਫੋਨ ਨਹੀਂ ਹੈਗਾ ਸੀਗਾ, ਮੈਂ ਇਧਰੋਂ ਕਿਸੇ ਗਵਾਂਢੀ ਦੇ ਘਰੇ ਲੁੱਕ ਕੇ ਜਾ ਕੇ 112 ਤੇ ਕਾਲ ਕੀਤੀ, 100 ਨੰਬਰ ਤੇ ਕਾਲ ਕਰਕੇ ਪੁਲਿਸ ਬੁਲਾਈ। ਜਦੋਂ ਪੁਲਿਸ ਨੂੰ ਤਕਰੀਬਨ ਆਉਂਦੇ ਆਉਂਦੇ ਨੂੰ, ਜਿੱਦਾਂ ਉਹ ਕਹਿੰਦੇ ਵੀ 8 ਕਿਲੋਮੀਟਰ ਪੈਂਦਾ, 8 ਕਿਲੋਮੀਟਰ 'ਚ 15 ਕੁ ਮਿੰਟ ਲੱਗਦੇ ਆ, ਕਾਰਵਾਈ ਕਰਦੇ ਨੂੰ 15 ਮਿੰਟ ਲੱਗਦੇ, ਘੰਟੇ ਤੱਕ ਪਹੁੰਚਣੀ ਚਾਹੀਦੀ ਆ। ਪੁਲਿਸ ਤਾਂ 1.5-2 ਘੰਟੇ ਲੇਟ ਪਹੁੰਚੀ ਆ।
ਅੱਛਾ।
ਜਦੋਂ ਪੁਲਿਸ ਆ ਕੇ ਪਹੁੰਚਦੀ ਆ, ਮੈਨੂੰ ਪੁੱਛਦੀ ਆ, ਮੈਂ ਦੱਸਿਆ ਉਹਨਾਂ ਨੂੰ ਵੀ ਆਹ ਗੱਲਬਾਤ ਆ ਜੀ। ਉਹ ਮੇਰੇ ਤੇ ਹੀ ਔਖੇ ਹੁੰਦੇ ਆ, ਮੈਨੂੰ ਕਹਿੰਦੇ ਤੂੰ ਬਿਆਨ ਲਿਖਾ, ਗੱਡੀ 'ਚ ਬੈਠ, ਉੱਥੇ ਤੇਰਾ ਬਿਆਨ ਲਿਖਾਂਗੇ। ਉਸ ਕਰਕੇ ਮੈਂ ਹੋਰ ਘਬਰਾ ਗਿਆ। ਮੈਂ ਕਿਹਾ ਯਾਰ ਇੱਕ ਤਾਂ ਮੇਰਾ ਨੁਕਸਾਨ ਹੋ ਗਿਆ। ਮੈਂ ਇੱਧਰ ਦੀ ਨਿਕਲ ਕੇ ਕਿਸੇ ਦੇ ਘਰੇ ਲੁੱਕ ਗਿਆ ਜੀ, ਸਵਿਚ ਆਫ ਕਰਕੇ ਫੋਨ ਆਪਣਾ ਬੈਠ ਗਿਆ ਜੀ। ਬੈਠੇ ਰਹੇ ਘੰਟਾ, ਮੈਂ ਕਹਿੰਦੇ ਵੀ ਉਹਨੂੰ ਬੁਲਾਓ, ਉਹਦਾ ਬਿਆਨ ਲਿਖਾਂਗੇ, ਥਾਣੇ ਲੈ ਕੇ ਜਾਓ। ਉਸ ਤੋਂ ਬਾਅਦ ਫਿਰ ਮੈਂ ਓਹਲੇ ਹੋ ਕੇ ਆਪਦਾ ਫੋਨ ਆਨ ਕਰਿਆ ਤੇ ਮੈਂ ਪੱਤਰਕਾਰ ਵੀਰਾਂ ਨੂੰ ਕਈਆਂ ਨੂੰ ਫੋਨ ਕੀਤਾ, ਸੰਦੀਪ ਪਾਠਕ ਜੀ ਨੂੰ, ਮਨਿੰਦਰਜੀਤ ਜੀ ਨੂੰ, ਉਹਨਾਂ ਨਾਲ ਗੱਲਬਾਤ ਹੋਈ ਜਦੋਂ ਮੇਰੀ। ਉਸ ਤੋਂ ਬਾਅਦ ਮੈਂ ਘਰੇ ਆ ਗਿਆ। ਉਦੋਂ ਨੂੰ ਜਦੋਂ ਮੈਂ ਘਰੇ ਆਇਆ, ਮੁਲਾਜ਼ਮ ਜਾ ਚੁੱਕੇ ਸੀਗੇ ਤੇ ਤੜਕੇ ਨੂੰ ਫਿਰ ਸਦਿਹਾਂ 7 ਵਜੇ ਪ੍ਰਸ਼ਾਸਨ ਆ ਗਿਆ ਜੀ।
ਜੀ, ਤੁਹਾਨੂੰ ਮੁਲਾਜ਼ਮਾਂ ਨੇ ਕੀ ਕਿਹਾ?
ਫਿਰ ਸਵੇਰੇ ਆ ਕੇ ਮੁਲਾਜ਼ਮਾਂ ਨੇ ਆਉਣ ਸਾਰ ਮੈਨੂੰ ਕਿਹਾ ਵੀ ਬਾਈ ਜਿਹੜੀ ਤੂੰ ਵੀਡੀਓ ਕਿਹਨੂੰ ਕਿਹਨੂੰ ਭੇਜੀ ਆ? ਮੇਰਾ ਫੋਨ ਫੜ ਕੇ ਚੈੱਕ ਕੀਤਾ। ਮੈਂ ਕਿਹਾ ਜੀ ਬਾਈ ਪੱਤਰਕਾਰਾਂ ਨੂੰ ਭੇਜੀ ਆ।
ਹਾਂ।
ਮੈਂ ਕਿਹਾ ਫਲਾਣੇ ਫਲਾਣੇ ਪੱਤਰਕਾਰਾਂ ਨੂੰ ਭੇਜੀ ਆ।
ਹਾਂ।
ਉਸ ਤੋਂ ਬਾਅਦ ਕਹਿੰਦਾ ਯਾਰ ਤੂੰ ਗਲਤ ਕੀਤਾ, ਸਾਡੇ ਖਿਲਾਫ ਕੀਤਾ। ਮੈਂ ਕਿਹਾ ਬਾਈ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ ਮੇਰੀ।
ਅੱਛਾ।
ਉਸ ਤੋਂ ਬਾਅਦ ਜਦੋਂ ਵੀਡੀਓ ਵਾਇਰਲ ਹੁੰਦੀ ਆ, ਉਸ ਤੋਂ ਬਾਅਦ ਪ੍ਰਸ਼ਾਸਨ ਆਉਂਦਾ, SP ਸਾਹਿਬ, DSP ਸਾਹਿਬ ਸਾਰੇ ਆਉਂਦੇ ਆ, ਤਾਂ 3 ਬੰਦੇ ਅਰੈਸਟ ਵੀ ਹੋ ਜਾਂਦੇ ਆ।
ਜੀ, ਤੁਸੀਂ ਉਹਨਾਂ ਨੂੰ ਇਹ ਨਹੀਂ ਦੱਸਿਆ ਵੀ ਮੈਂ ਚਿੱਟੇ ਖਿਲਾਫ ਰੋਕਦਾ ਸੀ ਤੇ ਮੇਰੇ ਨਾਲ ਆਹ ਘਟਨਾ ਵਾਪਰੀ ਹੈ?
ਜਦੋਂ ਮੈਂ ਅਮਰਿੰਦਰ ਸਿੰਘ ਨੂੰ ਇਹ ਗੱਲ ਕਹੀ ਤਾਂ ਉਹਨੇ ਤਾਂ ਮੈਨੂੰ ਇਹ ਕਹਿਤਾ ਸੀ, ਕਹਿੰਦਾ ਤੇਰੇ ਕੋਲੇ ਕੀ ਅਧਿਕਾਰ ਆ ਚਿੱਟੇ ਨੂੰ ਰੋਕਣ ਦਾ, ਕਹਿੰਦਾ ਤੂੰ ਕਿਉਂ ਪੰਗੇ ਲੈਣਾ, ਕਹਿੰਦਾ ਹੁਣ ਕਹਿੰਦਾ ਸਵਾਦ ਲੈ ਲਿਆ।
ਕੌਣ ਕਹਿੰਦਾ?
ਅਮਰਿੰਦਰ ਸਿੰਘ SHO ਨੇ ਖੁਦ ਹੀ ਕਹੇ, ਮੇਰਾ ਸਾਰਾ ਪਰਿਵਾਰ ਗਵਾਹ ਇਸ ਗੱਲ ਦਾ।
ਫਿਰ? ਹੂੰ
ਤੇ ਮੈਨੂੰ ਕਹਿੰਦਾ ਤੂੰ ਕਿਉਂ ਪੰਗੇ ਲੈਣਾ, ਕਹਿੰਦਾ ਹੁਣ ਤੂੰ ਸਵਾਦ ਲੈ, ਕਹਿੰਦਾ ਤੈਨੂੰ ਮੈਂ ਕਿਹਾ ਸੀ ਵੀ ਮੈਨੂੰ ਫੋਨ ਕਰੀ ਪਾਸੇ ਹੋ ਕੇ ਮੈਂ, ਤੇ ਕਹਿੰਦਾ ਤੂੰ ਮੈਨੂੰ ਬੰਦਾ ਫੜਾਇਆ ਕੋਈ? ਕਿੰਨੇ ਵਾਰੀ ਤੂੰ ਮੈਨੂੰ ਫੋਨ ਕੀਤਾ, ਕੋਈ ਬੰਦਾ ਫੜਾਇਆ? ਮੈਂ ਕਿਹਾ ਜੀ ਮੈਂ ਕਦੋਂ ਫੜਾਇਆ ਬੰਦਾ? ਮੈਂ ਕਿਹਾ ਜੇ ਕੋਈ ਬੰਦਾ ਫੜਿਆ ਹੁੰਦਾ ਪਿੰਡ ਵਾਲਿਆਂ ਨੇ, ਤੁਸੀਂ ਕਿਹੜਾ ਉਹਦੀ ਆ ਜਾਂਦੇ ਆ? 4-4 ਘੰਟੇ ਤਾਂ ਤੁਸੀਂ ਆਉਂਦੇ ਨਹੀਂ, ਤੁਸੀਂ ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ, ਅਸੀਂ ਤੇਰੇ ਵਾਸਤੇ ਬੈਠੇ। ਮੈਨੂੰ ਇਹ ਖੁਦ ਗੱਲ ਕਹੀ, ਕਹਿੰਦੇ ਤੇਰੇ ਵਾਸਤੇ ਤਾਂ ਨਹੀਂ ਪੁਲਿਸ ਵਿਹਲੀ ਬੈਠੀ। ਪਰ ਜਦੋਂ ਸਵੇਰੇ ਕੋਈ ਪੱਤਰਕਾਰ ਵੀਰ, ਪਤਾ ਨਹੀਂ ਕਿਹਨੇ ਸਾਜ ਸੰਦੀਪ ਪਾਠਕ ਜੀ ਨੇ ਕੀਤਾ ਜਾਂ ਲੋਕ ਆਵਾਜ਼ ਟੀਵੀ ਵਾਲਿਆਂ ਨੇ ਇਹਨਾਂ ਨੂੰ ਫੋਨ ਕੀਤਾ, ਕਿਹਨਾਂ ਨੇ ਕੀਤਾ ਹਨਾ ਪੱਤਰਕਾਰ ਵੀਰ ਨੇ, ਫੇਰ ਆ ਕੇ ਪ੍ਰਸ਼ਾਸਨ ਮੇਰੀ ਗੱਲ ਸੁਣਦਾ। ਉਸ ਤੋਂ ਬਾਅਦ ਪ੍ਰਸ਼ਾਸਨ ਪੂਰੀ ਪੈਰਵਾਈ ਕਰਕੇ ਉਹਨਾਂ ਮਗਰ ਗੱਡੀਆਂ ਲਾ ਕੇ ਰੇਡ ਮਾਰ ਕੇ 3 ਬੰਦੇ ਫੜਦੀ ਆ। ਪਰ ਇਸ ਟਾਈਮ 3 ਬੰਦੇ ਡਰ ਆ, ਤਿੰਨ ਬੰਦੇ ਮੰਨ ਲਓ ਮੈਨੂੰ ਧਮਕੀਆਂ ਦੇਈ ਜਾਂਦੇ ਸੀਗੇ ਫੋਨ ਤੇ, SHO ਦੇ ਖੜੇ ਤੇ ਮੈਂ ਫੋਨ ਦਿਖਾਤਾ ਸੀ ਉਹਨਾਂ ਨੂੰ ਵੀ ਉਹ ਜਿਹੜੇ ਤਿੰਨ ਬੰਦੇ ਬਾਹਰ ਆ ਵੀ ਉਹ ਕੋਈ ਮੇਰਾ ਨੁਕਸਾਨ ਨਾ ਕਰ ਸਕਣ।
ਅੱਛਾ।
ਇਸੇ ਕਰਕੇ ਮੈਂ ਹਜੇ ਤੱਕ ਘਰੋਂ ਬਾਹਰ ਨਹੀਂ ਗਿਆ ਜੀ।
ਜੀ, ਤਾਂ ਬਾਈ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਤੁਸੀਂ ਚਿੱਟੇ ਵਾਲਾ ਵੀ ਫੜ ਲਿਆ, ਤੁਸੀਂ ਕਹਿੰਦੇ ਹੋ ਵੀ ਨਸ਼ਾ ਤਸਕਰਾਂ ਨੇ ਸਾਡੇ ਘਰ 'ਚ ਵਾਰਦਾਤ ਵੀ ਦਿੱਤੀ।
ਜੀ ਹਾਂ, ਜਿੱਦਾਂ ਮੇਰੇ ਭਰਾ ਨੇ ਇਹ ਗੱਲ ਕਹੀ ਹੈ ਵੀ ਯੁੱਧ ਨਸ਼ਾ ਵਿਰੁੱਧ ਨਹੀਂ, ਯੁੱਧ ਨਸ਼ੇ ਫੜਨ ਵਾਲਿਆਂ ਦੇ ਵਿਰੁੱਧ ਹੀ ਆ। ਇਹ ਤੋਂ ਪਹਿਲਾਂ ਮੈਂ 3-4 ਵਾਰੀ ਕੁੱਟ ਖਾ ਚੁੱਕਿਆ ਬਾਈ। ਜਗਦੇਵ ਸਿੰਘ SH ਹੁੰਦੇ ਸੀਗੇ ਪਹਿਲਾਂ, ਉਹਨਾਂ ਦੇ ਵੀ ਧਿਆਨ ਚ 100 ਨੰਬਰ ਤੇ ਕੰਪਲੇਂਟ ਕਰਕੇ ਬੰਦੇ ਸੱਦੇ ਸੀ ਮੈਂ, ਉਹਨਾਂ ਨੇ ਆਨਲਾਈਨ ਕੰਪਲੇਂਟ ਕਰੀ ਸੀਗੀ। ਉਦੋਂ ਵੀ ਚਿੱਟੇ ਵਾਲਿਆਂ ਨੇ ਮੇਰੇ ਭਰਾ ਨੂੰ ਕੁੱਟਤਾ ਸੀਗਾ ਜੀ, ਵੀ ਤੂੰ ਸਾਡਾ ਬੰਦੇ ਫੜਾਉਣਾ ਜੀ। ਵੀਡੀਓ ਵੀ ਪਈ ਆ, ਉਹ ਵੀਡੀਓ ਉਹ ਬੰਦਿਆਂ ਦੇ, ਮੇਰਾ ਨਾ ਫੋਨ ਐਕਚੁਅਲੀ ਕੀ ਇੱਕ ਥਾਣੇ ਪਿਆ ਗਾ ਜੀ, ਕਿਸੇ ਮੁੰਡੇ ਤੋਂ ਉੱਦਾਂ ਹੀ ਲੈਤਾ ਸੀਗਾ, ਉਹਦਾ ਮੰਨ ਲਓ ਬਿੱਲ ਡੱਬੇ ਬਿਨਾਂ ਮਿਲਦਾ ਨਾ ਹੁੰਦਾ ਜੀ, ਉਹ ਕੋਈ ਮੇਰੇ ਚ ਆਮ ਆਦਮੀ ਪਾਰਟੀ ਦੇ ਸਿਲਸਿਲੇ 'ਚ ਪਰਚਾ ਹੋ ਗਿਆ ਸੀਗਾ ਜੀ, ਉਹਦੇ ਸਿਲਸਿਲੇ 'ਚ ਉਹ ਪਿਆ, ਉਹ ਵੀਡੀਓ ਉਹ ਫੋਨ 'ਚ ਪਈ ਆ ਤੇ ਉਹਦੇ ਵਿੱਚ ਵੀਡੀਓ ਪਈ ਆ।
ਅੱਛਾ। ਹੂੰ।
ਉਹ ਕਹਿੰਦੇ ਉਦੋਂ ਵੀ ਮੈਂ ਚਿੱਟੇ ਵਾਲੇ ਫੜਾਏ ਸੀਗੇ ਜੀ, ਉਦੋਂ ਵੀ ਮੈਂ ਕੁੱਟ ਖਾਧੀ ਜੀ, ਮੈਂ ਚੁੱਪ ਕਰ ਗਿਆ ਸੀਗਾ ਜੀ।
ਜੀ।
ਹੁਣ ਮੰਨ ਕੇ ਚੱਲੋ ਸਾਰੇ ਪਿੰਡ ਦੇ ਬੰਦੇ, ਕਿੰਨਾ ਪਿੰਡ ਵੱਜਦਾ, ਕੋਈ ਕਿਉਂ ਨਹੀਂ ਆ ਰਿਹਾ ਜੀ?
ਹੂੰ।
ਵੀ ਇਹੀ ਡਰ ਆ ਵੀ ਜੇ ਕੋਈ ਬੰਦਾ ਨਾਲ ਖੜ ਗਿਆ ਵੀ ਉਹਨਾਂ ਕੋਲ ਗੱਲ ਪਹੁੰਚ ਜੂ, ਫਲਾਨਾ ਮੁੰਡਾ ਉਹਨੂੰ ਕੁੱਟ ਦੇਣਗੇ ਜੀ।
ਅੱਛਾ।
ਇੰਨਾ ਕੁ ਡਰ ਦਾ ਮਾਹੌਲ ਹੋ ਰਿਹਾ ਜੀ, ਬੱਚੇ ਨਿੱਕੇ ਨਿੱਕੇ ਡਰਦੇ ਆ ਜੀ, ਬੰਦਾ ਬਾਹਰ ਨਿਕਲਣੋਂ ਡਰਦਾ ਜੀ।
ਜੀ।
ਆਏ ਦਿਨ ਕੋਈ ਨਾ ਕੋਈ ਚਿੱਟੇ ਵਾਲਾ ਬੰਦਾ ਕਿਸੇ ਨਾ ਕਿਸੇ ਦਾ ਸਿਰ ਪਾੜਿਆ ਹੁੰਦਾ ਜੀ।
ਅੱਛਾ। ਭੈਣੇ, ਤੁਸੀਂ ਘਰੇ ਸੀ ਜਦੋਂ ਇਹ ਗੱਲਬਾਤ ਹੁੰਦੀ ਆ?
ਹਾਂਜੀ ਵੀਰ ਜੀ, ਅਸੀਂ ਘਰੇ ਸੀ ਜੀ। ਮੈਂ ਖੇਤ ਗਈਆਂ ਸੀ ਜੀ, ਅਸੀਂ ਸੱਸ ਨੂੰਹ, ਸਾਡੀ ਚਾਚੀ ਸੱਸ ਗਈ ਸੀ ਜੀ ਮੇਰੇ ਨਾਲ। ਅਸੀਂ ਖੇਤੋਂ ਆ ਕੇ ਬੈਠੇ ਤੇ ਇਹਨਾਂ ਨੇ ਦੱਸਿਆ ਵੀ ਕਿਸੇ ਨਾਲ ਇੱਥੇ ਆਪਣੀ ਲੜਾਈ ਹੋ ਗਈ ਤੇ ਮੈਂ ਮਾਗਰ ਵੀ ਗਈ। ਅਸੀਂ ਸਾਰੇ ਭੱਜ ਕੇ ਗਏ ਜਦੋਂ ਇਹਦੇ ਨਾਲ ਬੋਲੀ ਜਾਂਦੇ ਸੀਗੇ। ਅਸੀਂ ਕੋਲੇ ਜਾ ਕੇ ਪਹੁੰਚ ਕੇ ਦੇਖਿਆ, ਚੱਲ ਉਹਨਾਂ ਨੂੰ ਸਾਰੇ ਲੋਕਾਂ ਨੇ ਵੀ ਇਹਨਾਂ ਨੂੰ ਉਹ ਕਰਤਾ, ਪਾਸੇ ਕਰਤਾ ਵੀ ਚੱਲ ਕੋਈ ਗੱਲ ਨਹੀਂ, ਵੀ ਚੱਲ ਇਹਨੂੰ ਜਾਣ ਦਿਓ। ਜਦੋਂ ਉਹ ਜਾ ਵੜੇ ਜੀ, ਅਸੀਂ ਘਰੇ ਵਾਪਸ ਆਏ ਤਾਂ ਮੈਂ ਦਾਲ ਰੋਟੀ ਦਾ ਕਰਨ ਲੱਗ ਗਈ। ਦਾਲ ਰੋਟੀ ਦਾ ਕਰਕੇ ਮੈਂ ਬਾਥਰੂਮ 'ਚ ਨਹਾ ਰਹੀ ਸੀਗੀ ਤੇ ਬੱਚਿਆਂ ਦੀਆਂ ਚੀਕਾਂ ਆਉਣ ਲੱਗ ਗਈਆਂ ਤੇ ਮੰਮੀ ਵੀ ਉੱਧਰ ਭੱਜ ਕੇ ਗਈ ਤੇ ਇਹਨਾਂ ਦੀਆਂ ਸਾਰਿਆਂ ਦੀਆਂ ਚੀਕਾਂ ਵੱਜਣ ਲੱਗ ਗਈਆਂ। ਮੇਰੀ ਦੂਜੀ ਦੀਦੀ ਹੈ ਜਿਹੜੀ ਛੋਟੀ ਦਰਾਣੀ ਆ, ਉਹਦੀਆਂ ਚੀਕਾਂ ਵੱਜਣ ਲੱਗ ਗਈਆਂ। ਮੈਂ ਜਲਦੀ ਜਲਦੀ ਕੱਪੜੇ ਪਾ ਕੇ ਜਦੋਂ ਬਾਹਰ ਆਈ ਤੇ ਬਾਹਰ ਆ ਕੇ ਦੇਖਿਆ ਮੇਰੇ ਹੱਥ 'ਚ ਉਹੀ ਮੇਰੇ ਕੱਪੜੇ ਫੜੇ ਹੈਗੇ ਜਿਹੜੇ ਮੈਂ ਲਾ ਕੇ ਆਈ ਸੀਗੀ। ਮੈਂ ਫੜ ਕੇ ਤੇ ਮੈਂ ਬਾਹਰ ਨੂੰ ਚਲੀ ਗਈ ਤੇ ਸਾਡੇ ਸਾਰੇ ਘਰੇ ਉੱਥੇ ਗਲੀ 'ਚ ਖੜੇ ਸੀਗੇ। ਕਿਸੇ ਦੇ ਹੱਥ 'ਚ ਕਿਰਪਾਨਾਂ ਸੀ, ਕਿਸੇ ਦੇ ਡਾਂਗਾ ਸੀ, ਕਿਸੇ ਦੇ ਤੰਗਲੀ ਸੀਗੀ। ਫਿਰ ਮੇਰੇ ਚਾਚੇ ਸਹੁਰੇ ਦੇ ਘਰਾਂ 'ਚ ਉਹਨਾਂ ਨੇ ਡਾਂਗਾਂ ਵੀ ਮਾਰੀਆਂ, ਉਹ ਤੰਗਲੀਆਂ ਮਾਰੀਆਂ, ਇਹਨਾਂ ਦੇ ਮੋਹਰੇ ਕੱਢਤੇ ਬਾਹਰ ਦੇ ਵਿੱਚ, ਫਿਰ ਸਾਡੇ ਗੇਟ ਨੂੰ ਧੱਕੇ ਮਾਰੇ। ਫਿਰ ਮੈਂ ਤਾਂ ਛੋਟਾ ਜਿਹਾ ਬੱਚਾ ਜੀ ਇਹਦਾ, 2 ਸਾਲਾਂ ਦਾ ਬੱਚਾ ਮੇਰੀ ਦਰਾਣੀ ਦਾ, ਤੇ ਉਹਨੂੰ ਲੈ ਕੇ ਤੇ ਆਪਦੇ ਦੋਨੇ ਬੱਚਿਆਂ ਨੂੰ, ਮੇਰੀ ਕੁੜੀ ਬਾਹਲਾ ਘਬਰਾ ਗਈ, ਇਹਦੀ ਧੜਕਣਾ ਵੱਧ ਗਈ ਸੀਗੀ, ਇਹ ਹੱਥ ਜੋੜਨ ਲੱਗ ਗਈ ਉਹਨਾਂ ਦੇ ਅੱਗੇ। ਹੱਥ ਜੋੜਦੇ ਤੇ ਮੈਂ, ਮੇਰਾ ਬੇਟਾ ਜੀ 10-11 ਸਾਲਾਂ ਦਾ ਗਾ, ਉਹਨੂੰ ਲੈ ਕੇ ਉਹ ਰੋਣ ਲੱਗ ਗਿਆ। ਉਹਨਾਂ ਨੂੰ ਕਿਸੇ ਗਵਾਂਢੀਆਂ ਦੇ ਘਰੇ ਲੈ ਗਈ ਮੈਂ। ਜਦੋਂ ਗੁਆਂਢੀਆਂ ਦੇ ਘਰੇ ਲੈ ਗਈ ਤੇ ਜਿੰਨਾ ਚਿਰ ਇਹ ਸਾਡੇ ਘਰ ਦੇ ਬੰਦੇ ਨਹੀਂ ਆਏ ਜੀ, ਮੈਂ ਤਾਂ ਬਾਹਰ ਹੀ ਰਹੀ, ਉਹ ਬੱਚੇ ਨੂੰ ਵੀ ਲੈ ਕੇ ਵੀ ਕਿਸੇ ਛੋਟੇ ਬੱਚੇ ਦੇ ਸਿਰ 'ਚ ਨਾ ਕੁਛ ਵੱਜੇ। ਮੈਂ ਤਾਂ ਬਾਹਰ ਹੀ ਬੈਠੀ ਰਹੀ ਤੇ ਇਹ ਸੀਗੇ ਘਰੇ। ਤੇ ਜਦੋਂ ਘਰੇ ਆ ਕੇ ਚਾਰ ਪੰਜ ਜਾਣੇ ਇਹਦੇ ਵੱਲ ਆਏ, ਇਹਦੇ ਨਾਲ ਇੱਥੇ ਜ਼ਬਰਦਸਤੀ ਵੀ ਕੀਤੀ ਹੈ ਜੀ।
ਅੱਛਾ। ਅੱਛਾ ਭੈਣੇ, ਤੁਸੀਂ ਵੀ ਮਾਤਾ, ਇਹ ਤੁਹਾਡਾ ਘਰ ਹੈ?
ਹਾਂਜੀ।
ਹਾਂਜੀ ਹਾਂਜੀ।
ਅੱਛਾ, ਤੁਸੀਂ ਕਿੱਥੇ ਸੀ ਜਦੋਂ ਇਹ ਵਾਰਦਾਤ ਹੋਈ ਹੈ?
ਅਸੀਂ ਘਰੇ ਸੀਗੇ ਜਦੋਂ ਵਾਰਦਾਤ ਹੋਈ ਹੈਗੀ ਅਤੇ ਪਹਿਲਾਂ ਅਸੀਂ ਉੱਥੇ ਖੜ੍ਹੇ ਸੀ, ਮੁੜ ਕੇ ਉਹ ਮੇਰੇ ਜੇਠ ਦੇ ਬਾਰ 'ਚ ਜਦੋਂ ਇਹ ਮੁੰਡਾ ਭੱਜ ਕੇ ਐਸ ਗਲੀ ਨਿਕਲ ਕੇ, ਬਾਰੀ ਨਿਕਲ ਕੇ ਅਤੇ ਇੱਧਰ ਬਾਹਰ ਭੱਜਿਆ ਗਾ, ਇਹਨੇ ਵੀ ਇਹਨਾਂ ਨੇ ਅੰਦਰੋਂ ਬਾਰੀ ਲਾ ਲਈ ਤੇ ਇਹ ਤਖਤੇ ਭੰਨਣ ਲੱਗ ਗਏ ਮੇਰੇ ਜੇਠ ਕੇ।
ਅੱਛਾ। ਹੂੰ। ਭੈਣੇ ਇੱਧਰ ਹੋ ਜਾਓ। ਹੂੰ।
ਤੇ ਉਧਰੋਂ ਬਾਅਦ ਜਦੋਂ ਮੈਂ ਉੱਥੇ ਖੜੀ ਸੀ, ਮੇਰੇ ਸਿਰ 'ਚ ਡਾਂਗ ਮਾਰਨੀ ਸੀਗੀ। ਕਹਿੰਦੇ, ਮੈਂ ਆਖਿਆ ਤੁਹਾਡਾ ਮਤਲਬ ਕੀ ਹੈ? ਜਦੋਂ ਸਾਰੇ ਬੰਦੇ ਇੱਥੇ ਆ ਕੇ ਇਹਨਾਂ ਨੇ ਘਰ ਭਰ ਗਿਆ ਸਾਡਾ। ਮੈਂ ਆਖਿਆ ਮੈਨੂੰ ਐ ਨਾ ਵੀ ਮੈਂ ਵੀ ਸਰਪੰਚ ਨੂੰ ਫੋਨ ਕਰਾਂ ਕਿ ਮੈਂ ਥਾਣੇ 'ਚ ਫੋਨ ਕਰਾਂ, ਨਾ ਮੇਰੇ ਤੋਂ ਫੋਨ ਹੋਵੇ। ਤੇ ਮੁੜ ਕੇ ਫਿਰ ਜਦੋਂ ਸਾਰੇ ਆ ਗਏ ਤੇ ਬਹੂ ਨੂੰ ਖਿੱਚਾ ਧੂਈ ਕਰਨ ਲੱਗ ਗਏ ਤੇ ਅਸੀਂ ਤਾਂ ਭੱਜ ਕੇ ਤੇ ਸਾਰੇ ਜਣੇ ਆਏ ਇਸ ਬਾਹਰ ਨਿਕਲ ਕੇ ਤੇ ਆਪਦੀ ਜਾਨ ਬਚਾਈ ਹੈਗੀ। ਤੇ ਮੁੰਡਾ ਸਾਡਾ ਕੋਈ ਨਹੀਂ ਘਰੇ ਸੀਗਾ ਤੇ ਮੇਰੀ ਜਠਾਣੀ ਨੇ ਇਹਨੂੰ ਚੱਕਿਆ ਤੇ ਇਹ ਵੀ ਸਾਡੇ ਮੰਗਰੇ ਭੱਜੇ। ਅਸੀਂ ਤਾਂ ਲੋਕਾਂ ਦੇ ਘਰੇ 'ਚ ਜਾ ਕੇ ਆਪਦੀ ਜਾਨ ਬਚਾਈ ਹੈ। ਤੇ ਜਦੋਂ ਉਦੋਂ ਅੱਧੇ ਘੰਟੇ ਬਾਅਦ ਅਸੀਂ ਆਏ ਤੇ ਇਹ ਕੰਧ ਟੱਪ ਕੇ ਉਧਰ ਪਰੇ ਪਿੱਛੇ ਦੀ ਗਲੀ ਵਿੱਚ ਦੀ ਆਇਆ ਤੇ ਅਸੀਂ ਦੇਖਿਆ ਤੇ ਸਾਡੇ ਘਰੇ ਅੱਗ ਲੱਗੀ ਪਈ ਸੀ। ਫਿਰ ਅਸੀਂ ਇਹਨਾਂ ਨੇ ਫੋਨ ਕਰਕੇ ਸਾਨੂੰ ਸੱਦਿਆ। ਅਸੀਂ ਆਏ ਜਦੋਂ ਤੇ ਇੱਕ ਮੰਜੇ ਨੂੰ ਅੱਗ ਲੱਗੀ ਪਈ ਸੀ, ਇੱਕ ਉੱਥੇ ਸੋਫੇ ਨੂੰ ਅੱਗ ਲੱਗੀ ਪਈ ਸੀ। ਅਸੀਂ ਮੋਟਰ ਛੱਡ ਕੇ ਆ ਕੇ ਮੇਰੇ ਜੇਠ ਨੂੰ ਬੁਲਾਇਆ ਉੱਧਰੋਂ, ਉਹਨਾਂ ਨੂੰ ਬੁਲਾ ਕੇ ਫਿਰ ਅਸੀਂ ਅੱਗ ਬੁਝਾਈ ਹੈਗੀ।
ਜੀ, ਇਹ ਭੈਣੇ ਕਿਉਂ ਹੋਇਆ ਇਹ ਸਭ, ਕਾਰਨ ਕੀ ਸਮਝਦੇ ਹੋ?
ਵੀ ਇਹਨੇ ਚੱਕੀ ਆ ਕੇ।
ਅੱਛਾ, ਹਾਂ ਬਈ।
ਇਹ ਨਾ ਹੁਣ ਕਹਿੰਦਾ ਮਤਲਬ ਕਈ ਹੁਣ ਸਾਡੀਆਂ ਘਰ ਦੀਆਂ ਬੁੜੀਆਂ ਤੋਂ ਬਿਆਨ ਕਿਉਂ ਨਹੀਂ ਦਿੱਤਾ ਜਾਂਦਾ ਜੀ। ਇਹ ਨਾ ਜਦੋਂ ਸਾਰੇ ਬੰਦੇ ਇਕੱਠੇ ਹੋ ਕੇ ਆ ਗਏ, ਮੈਂ ਤਾਂ ਹੈ ਨਹੀਂ ਸੀਗਾ ਘਰੇ, ਮੰਮੀ ਹੋਰੀ ਭੱਜ ਗਏ ਸੀ, ਬੱਚੇ ਨੂੰ ਦੁੱਧ ਦੇਈ ਜਾਂਦੀ ਸੀਗੀ, ਇਕੱਲੀ ਰਹਿ ਗਈ ਸੀਗੀ। ਜਦੋਂ ਮੰਨ ਲਓ ਨਸ਼ੇ ਦੇ ਡੱਕੇ ਚਿੱਟਾ ਚੁੱਟਾ ਉਹਨਾਂ ਨੇ ਪੀਤਾ ਸੀ, ਉਹ ਬੁੜੀਆਂ ਨੂੰ ਧੱਕੇ ਧੁੱਕੇ ਮਾਰਨ ਲੱਗੇ, ਜਿੱਦਾਂ ਆਪਾਂ ਕਹਿ ਸਕਦੇ ਹਾਂ ਜਿਵੇਂ ਵੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਇਹ ਤਾਂ ਇੱਥੇ ਡਿੱਗ ਕੇ ਬੇਹੋਸ਼ ਹੋ ਗਈ ਸੀਗੀ ਜੀ। ਉਸ ਤੋਂ ਬਾਅਦ ਜਦੋਂ ਅਸੀਂ ਆਏ ਸੀ, ਮੈਂ ਆਪ ਆ ਕੇ ਅਸੀਂ ਚੱਕੀ ਆ, ਇਹ ਵੀ ਮੁੜ ਕੇ ਹੋਸ਼ ਹੋਸ਼ ਆਇਆ, ਮੇਰੀ ਆਂਟੀ ਆਈ ਆ, ਨਹੀਂ ਉਹ ਬੰਦੇ ਮੰਨ ਲਓ ਪੁਲਿਸ ਨੇ ਇਹਦਾ ਵੀ ਬਿਆਨ ਨਹੀਂ ਰਿਕਾਰਡ ਕੀਤਾ, ਜਿਹੜਾ ਮੰਨ ਲਓ ਇਹ ਕਹਿੰਦੀ ਵੀ ਮੇਰੇ ਨਾਲ ਜ਼ਬਰਦਸਤੀ ਕੀਤੀ ਇਹ ਬੰਦਿਆਂ ਨੇ ਵੀ ਉਹਦਾ ਬਿਆਨ ਰਿਕਾਰਡ ਕਰ ਲਏ। ਮੇਰਾ ਜਾਂ ਮੇਰੀ ਮੰਮੀ ਦੇ ਬਿਆਨ ਉਹਨਾਂ ਨੇ ਲਿਖ ਕੇ ਲੈ ਗਏ, ਇਹਦਾ ਹਜੇ ਤੱਕ ਬਿਆਨ ਨਹੀਂ ਲਿਖ ਕੇ ਗਏ ਉਹ। ਇਹ ਜਦੋਂ ਇੱਥੇ ਡਿੱਗੀ ਸੀਗੀ ਤੇ ਉਹ ਬੰਦੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ, ਇਹ ਜਿੱਦਾਂ ਇਹ ਦੱਸਦੀ ਆ ਮੈਨੂੰ, ਕਹਿੰਦੀ ਵੀ ਮੈਨੂੰ ਅੰਦਰ ਲੈ ਗਏ ਸੀ, ਮੈਨੂੰ ਕਹਿੰਦੇ ਸੀ ਵੀ ਇਹਦੇ ਨਾਲ ਬੇਇੱਜ਼ਤੀ ਕਰੋ। ਇੱਕ ਮੁੰਡੇ ਨੇ ਉਹਨਾਂ ਚੋਂ ਐਂ ਕਹਤਾ, ਕਹਿੰਦਾ ਇਹਦੀ ਬੇਇੱਜ਼ਤੀ ਨਹੀਂ ਕਰਨੀ, ਉਹ ਤੇ ਚੀਕਾ ਚੁੱਕਾ ਮਾਰਨ ਲੱਗ ਗਈ। ਮੇਰੀ ਚਾਚੀ ਆਈ ਆ ਜੀ, ਫਿਰ ਇਹਨੇ ਰੌਲਾ ਪਾਇਆ, ਫਿਰ ਉਹ ਇਹਨੂੰ ਛੱਡ ਕੇ ਭੱਜ ਗਏ ਸੀਗੇ ਜੀ। ਤੇ ਫਿਰ ਇਸ ਤੋਂ ਬਾਅਦ ਇਹ ਇੱਧਰ ਦੂਜੇ ਪਾਸੇ ਇਹ ਭੱਜ ਗਈ ਘਰੇ ਕਿਸੇ ਦੇ ਗੁਆਂਢੀਆਂ ਦੀ, ਤੇ ਇੰਨੇ 'ਚ ਮੈਂ ਆ ਗਿਆ ਸੀਗਾ, ਉਦੋਂ ਅੱਗ ਲੱਗੀ ਪਈ ਸੀ ਘਰੇ ਜਦੋਂ ਅਸੀਂ ਆਏ ਆ ਜੀ।
ਜੀ, ਕੀ ਅਪੀਲ ਕਰਦੇ ਹੋ ਪ੍ਰਸ਼ਾਸਨ?
ਅਪੀਲ ਕਰਦੇ ਹਾਂ ਵੀ ਇਹਨਾਂ ਵਿਰੁੱਧ ਜੀ ਇਹਨਾਂ ਨੂੰ ਸਖਤ ਸਖਤ ਸਜ਼ਾ ਕੋਈ ਦਿੱਤੀ ਜਾਵੇ, ਨੱਥ ਪਵੇ, ਤਾਂ ਕਿ ਹੁਣ ਦੂਜੀ ਵਾਰੀ ਘਟਨਾ ਹੋ ਗਈ, ਇਸ ਤੋਂ ਬਾਅਦ ਤੀਜੀ ਘਟਨਾ ਨਾ ਹੋਵੇ ਘਰ ਨੂੰ ਅੱਗ ਲਾਉਣ ਵਾਲੀ ਚਿੱਟੇ ਵਾਲਿਆਂ ਵਿਰੁੱਧ। ਜੇ ਕੋਈ ਬੰਦਾ ਚਿੱਟੇ ਵਾਲੇ ਰੋਕਦਾ ਤਾਂ ਉਹਨਾਂ ਦੇ ਦਿਲ 'ਚ ਖੌਫ ਹੋਵੇ ਵੀ ਯਾਰ ਸਾਨੂੰ ਫੜ ਲਿਆ, ਵੀ ਅਸੀਂ ਹੁਣ ਜੇ ਕੋਈ ਗੱਲਬਾਤ ਕਰਾਂਗੇ ਵੀ ਸਾਨੂੰ ਯਾਰ ਸਜ਼ਾ ਹੋਊਗੀ ਜੀ।
ਜੀ।
ਇਹ ਆਪਣੀ ਅਪੀਲ ਆ ਵੀ ਅਗਲੀ ਵਾਰੀ ਕੋਈ ਹੋਰ ਮੇਰੇ ਪਿੰਡ ਦਾ ਕੋਈ ਵੀ ਗਰੀਬ ਦਾ ਕਿਸੇ ਦਾ ਘਰ ਨਾ ਭੰਨਿਆ ਜਾਵੇ ਜਾਂ ਕਿਸੇ ਨੂੰ ਅੱਗ ਨਾ ਲਾਈ ਜਾਵੇ, ਤਾਂ ਕਿ ਵੀ ਨਸ਼ੇ ਇੱਕਦਮ ਖਤਮ ਕੀਤੇ ਜਾਣ।
ਜੀ, ਸ਼ੁਕਰੀਆ ਬਾਈ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਤੇ ਜਾਂ ਸ਼ਾਸਨ ਤੇ ਵੀ ਇਹ ਸਵਾਲ ਖੜੇ ਹੁੰਦੇ ਆ, ਜਿੱਥੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉੱਥੇ ਪਰਿਵਾਰ ਦੇ ਦੱਸਣ ਮੁਤਾਬਕ ਉਹ ਚਿੱਟਾ ਵੇਚਣ ਵਾਲਿਆਂ ਨੂੰ ਰੋਕਦੇ ਆ ਤਾਂ ਉਹਨਾਂ ਦੇ ਨਾਲ ਇਹ ਘਿਨਾਉਣੀ ਹਰਕਤ ਕੀਤੀ ਜਾਂਦੀ ਆ। ਉਹਨਾਂ ਦੇ ਸੋਫੇ ਤੱਕ, ਉਹਨਾਂ ਦੇ ਮੰਜੇ ਤੱਕ ਫੂਕੇ ਜਾਂਦੇ ਆ, ਉਹਨਾਂ ਦੇ ਗੇਟ ਤੱਕ ਭੰਨੇ ਜਾਂਦੇ ਆ, ਉਹਨਾਂ ਦੀਆਂ ਔਰਤਾਂ ਨਾਲ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਹੁਣ ਪ੍ਰਸ਼ਾਸਨ ਇਹਨਾਂ ਤੇ ਕੀ ਕਾਰਵਾਈ ਕਰਦਾ, ਦੇਖਣਾ ਇਹ ਹੋਵੇਗਾ। ਇਹ ਦੇਖਣ ਲਈ ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਫਿਰ ਮਿਲਾਂਗਾ, ਕੈਮਰਾਮੈਨ ਆਕਾਸ਼ਦੀਪ ਦੇ ਨਾਲ ਮੈਂ।